ਮੇਰਾ ਮੰਨਣਾ ਵਾ ਕਿ ਜ਼ਿਮਨੀ ਚੋਣ ਨੂੰ ਜ਼ਿਮਨੀ ਚੋਣ ਵਾਂਗੂ ਹੀ ਲੜਨਾ ਚਾਹੀਦਾ ਵਾ। ਉਹਦੇ 'ਚ ਪਾਰਟੀਆਂ ਦਾ ਪੂਰਾ ਜ਼ੋਰ ਲੱਗਣਾ ਜਾਂ ਸਰਕਾਰ ਦੀ ਪੂਰੀ ਤਾਕਤ ਲੱਗਣੀ ਜਿਹੜੀ ਆ, ਇਹ ਜਿਹੜੀ ਚੁਣਾਵੀ ਪ੍ਰਕਿਰਿਆ ਵਾ ਉਹਦੀ ਤੋਹੀਨ ਆ। ਪਰ ਅਫਸੋਸ ਨਾਲ ਕਹਿਣਾ ਪੈਂਦਾ ਵਾ ਵੀ ਪਹਿਲੀ ਵਾਰੀ ਨਹੀਂ ਵੀ ਇਹ ਹੋ ਰਿਹਾ ਹੈ। ਮੈਨੂੰ ਯਾਦ ਆ ਦੋ ਹਜ਼ਾਰ ਉੱਨੀ ਦੇ ਵਿੱਚ ਜਿਸ ਵੇਲੇ ਦਾਖਾ ਦੀ ਸੀਟ ਖਾਲੀ ਹੋਈ, ਹਰਵਿੰਦਰ ਸਿੰਘ ਫੂਲਕਾ ਨੇ ਅਸਤੀਫਾ ਦਿੱਤਾ, ਜ਼ਿਮਨੀ ਚੋਣ ਹੋਈ, ਕਾਂਗਰਸ ਨੇ ਉਸ ਵੇਲੇ ਸੰਦੀਪ ਸਿੰਘ ਸੰਧੂ ਨੂੰ ਉੱਥੋਂ ਖੜਾ ਕੀਤਾ ਤੇ ਕੈਪਟਨ ਅਮਰਿੰਦਰ ਸਿੰਘ ਕਈ ਵਾਰ ਉਹਨਾਂ ਨੇ ਜਾ ਕੇ ਉੱਥੇ ਰੋਡ ਸ਼ੋਅ ਸੰਦੀਪ ਸਿੰਘ ਸੰਧੂ ਵਾਸਤੇ ਕੀਤੇ। ਉਹਨਾਂ ਨੇ ਇੱਕ ਤਰੀਕੇ ਨਾਲ ਆਪਣਾ ਇਹ ਪ੍ਰੈਸਟੀਜ ਇਸ਼ੂ ਬਣਾ ਲਿਆ ਵੀ ਇਹ ਸੀਟ ਜ਼ਰੂਰ ਜਿੱਤਣੀ ਚਾਹੀਦੀ ਕਿਉਂਕਿ ਕੈਪਟਨ ਸੰਦੀਪ ਸਿੰਘ ਸੰਧੂ ਉਹਨਾਂ ਦੇ ਨਜ਼ਦੀਕੀ ਸਨ। ਲੇਕਿਨ ਲੋਕਾਂ ਨੇ ਉਹਨਾਂ ਨੂੰ ਵੋਟ ਨਹੀਂ ਪਾਈ। ਮਨਪ੍ਰੀਤ ਅਯਾਲੀ ਕਰੀਬ ਪੰਦਰਾਂ ਹਜ਼ਾਰ ਵੋਟਾਂ ਤੋਂ ਜਿੱਤ ਗਏ। ਸੋ ਕਹਿਣ ਦਾ ਭਾਵ ਇਹ ਆ ਕਿ ਮੁੱਖ ਮੰਤਰੀ ਕੋਸ਼ਿਸ਼ ਕਰਦੇ ਨੇ ਆਪਣੇ ਉਮੀਦਵਾਰ ਨੂੰ ਜਿਤਾਉਣ ਲਈ, ਸਾਰੀ ਸਰਕਾਰ ਦੀ ਤਾਕਤ ਲਾਉਂਦੇ ਨੇ, ਪਰ ਫਿਰ ਵੀ ਵੋਟਰ ਕਈ ਵਾਰਾਂ ਉਹਨਾਂ ਤੋਂ ਮੂੰਹ ਮੋੜ ਲੈਂਦੇ ਨੇ। ਲੇਕਿਨ ਜੋ ਭਗਵੰਤ ਮਾਨ ਕਰ ਰਹੇ ਨੇ, ਇਹ ਤੇ ਇੱਕ ਸਟੈਪ ਹੋਰ ਅੱਗੇ ਵੱਧ ਗਏ ਨੇ। ਉਹਨਾਂ ਨੇ ਉਸ ਜਾ ਕੇ ਕੋਠੀ ਲੈ ਲਈ, ਪਰਿਵਾਰ ਸਮੇਤ ਉੱਥੇ ਸ਼ਿਫਟ ਕਰ ਗਏ। ਮੇਰਾ ਖਿਆਲ ਉਹਨਾਂ ਨੂੰ ਸਮਝਣਾ ਚਾਹੀਦਾ ਵਾ ਕਿ ਉਹਨਾਂ ਦੀ ਕਮਿਟਮੈਂਟ ਜਿਹੜੀ ਆ ਉਹ ਸਿਰਫ ਜਲੰਧਰ ਪ੍ਰਤੀ ਨਹੀਂ, ਉਹਨਾਂ ਦੀ ਕਮਿਟਮੈਂਟ ਪੰਜਾਬ ਪ੍ਰਤੀ ਆ। ਸੋ ਉਹ ਪੰਜਾਬ ਨੂੰ ਜਲੰਧਰ ਵਾਸਤੇ ਨਹੀਂ ਛੱਡ ਸਕਦੇ। ਉਹਨਾਂ ਨੂੰ ਚੰਡੀਗੜ੍ਹ ਰਹਿ ਕੇ ਪੰਜਾਬ ਦੀ ਨੁਮਾਇੰਦਗੀ ਜਿਹੜੀ ਆ ਉਹ ਉਸੇ ਤਰ੍ਹਾਂ ਕਰਨੀ ਚਾਹੀਦੀ ਹੈ। ਬਾਕੀ ਇਹ ਸਾਰੀਆਂ ਪਾਰਟੀਆਂ ਦਾ ਵਕਾਰ ਦਾ ਸਵਾਲ ਕਿਉਂ ਬਣਿਆ? ਮੁੱਖ ਤੌਰ ਤੇ ਇਸ ਕਰਕੇ ਕਿਉਂਕਿ ਕਾਂਗਰਸ ਨੂੰ ਲੱਗਦਾ ਸੀ ਵੀ ਅਸੀਂ ਤੇਰਾਂ ਚੋਂ ਸੱਤ ਸੀਟਾਂ ਲੋਕ ਸਭਾ ਦੀਆਂ ਜਿੱਤ ਗਏ ਹਾਂ, ਜੇ ਇਹ ਵੀ ਜਿੱਤ ਜਾਂਗੇ ਤੇ ਦੋ ਹਜ਼ਾਰ ਸਤਾਈ ਚੋਣ ਵਾਸਤੇ ਇੱਕ ਹੋਰ ਕਦਮ ਅਸੀਂ ਅੱਗੇ ਵਧਾਂਗੇ। ਉਹਨਾਂ ਨੂੰ ਲੱਗਦਾ ਵੀ ਇਹਦੇ ਨਾਲ ਪਾਰਟੀ ਦੇ ਕਾਡਰ ਦੇ ਵਿੱਚ ਕੌਨਫੀਡੈਂਸ ਵਧੂਗਾ। ਵੈਸੇ ਵੀ ਜਿਹੜੀ ਜ਼ਿਮਨੀ ਲੋਕ ਸਭਾ ਚੋਣ ਸੀ ਉਹਦੇ 'ਚ ਬੜੀ ਵੱਡੀ ਜਿੱਤ ਪ੍ਰਾਪਤ ਕੀਤੀ ਸੀ ਚਰਨਜੀਤ ਸਿੰਘ ਚੰਨੀ ਨੇ, ਇਸ ਹਲਕੇ 'ਚ ਵੀ ਕਾਂਗਰਸ ਦੀ ਲੀਡ ਸੀ। ਸੋ ਉਹਨਾਂ ਨੂੰ ਲੱਗਦਾ ਵਾ ਵੀ ਇਹ ਸੀਟ ਸਾਡੀ ਹੀ ਹੈ। ਦੂਜੇ ਪਾਸੇ ਭਾਜਪਾ ਨੂੰ ਲੱਗਦਾ ਵਾ ਕਿ ਜਿਹੜੇ ਮੁੱਖ ਕੈਂਡੀਡੇਟ ਸੀ ਉਦੋਂ ਨੰਬਰ ਇੱਕ ਐਂਡ ਦੋ ਦੋ ਹਜ਼ਾਰ ਬਾਈ ਚੋਣਾਂ ਦੇ ਵਿੱਚੋਂ ਸਾਡੇ ਨਾਲ ਨੇ, ਸੋ ਇਸ ਕਰਕੇ ਸਾਨੂੰ ਇਹ ਸ਼ਾਇਦ ਜਿੱਤ ਸੀਟ ਜਿੱਤੀ ਜਾ ਸਕਦੀ ਆ। ਜਿਹੜੀਆਂ ਹੁਣੇ ਲੋਕ ਸਭਾ ਚੋਣਾਂ ਦੇ ਵਿੱਚ ਤੇ ਸਾਨੂੰ ਸੀਟ ਨਹੀਂ ਹਾਸਲ ਹੋਈ, ਲੇਕਿਨ ਇੱਥੇ ਸਾਨੂੰ ਸ਼ਾਇਦ ਇੱਕ ਸੀਟ ਜ਼ਰੂਰ ਮਿਲ ਸਕਦੀ ਹੈ। ਆਮ ਆਦਮੀ ਪਾਰਟੀ ਜਿਹੜੀ ਆ ਉਹਨਾਂ ਨੂੰ ਲੱਗਦਾ ਵਾ ਕਿ ਇਹ ਸਰਕਾਰ ਦੀ ਤਾਕਤ ਲਾਵਾਂਗੇ ਤੇ ਸਾਡੀ ਸੀਟ, ਇਹ ਸੀਟ ਜਿਹੜੀ ਅਸੀਂ ਕੱਢ ਹੀ ਸਕਦੇ ਹਾਂ। ਸੋ ਇਸ ਕਰਕੇ ਆਮ ਤੌਰ ਤੇ ਜ਼ਿਮਨੀ ਚੋਣਾਂ ਜਿਹੜੀਆਂ ਸਰਕਾਰਾਂ ਹੀ ਜਿੱਤਦੀਆਂ ਵਾ, ਸੋ ਇਸ ਕਰਕੇ ਉਹ ਇਸ ਸੀਟ ਨੂੰ ਜਿੱਤਣ ਦੀ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਦੇ ਕੋਲ ਕੈਂਡੀਡੇਟ, ਉਹਨਾਂ ਨੇ ਭਾਜਪਾ ਦੇ ਕੈਂਡੀਡੇਟ ਲੈਂਦੇ ਨੇ, ਉਹਨਾਂ ਨੂੰ ਲੱਗਦਾ ਵੀ ਉਹਨਾਂ ਦੀ ਆਪਣੀ ਚੰਗੀ ਛਵੀ ਆ, ਭਾਈਚਾਰਾ ਜਿਹੜਾ ਵਾ ਭਗਤ ਭਾਈਚਾਰਾ, ਉਹਦੀ ਕਾਫੀ ਉੱਥੇ ਵੋਟ ਵੀ ਹੈ, ਚਾਲੀ ਪੰਤਾਲੀ ਹਜ਼ਾਰ ਵੋਟ, ਸੋ ਉਹਦੇ ਨਾਲ ਉਹ ਸੀਟ ਜਿੱਤ ਸਕਦੇ ਨੇ। ਪਰ ਮੇਰਾ ਖਿਆਲ ਆ ਕਿ ਲੋੜ ਹੈ ਲੀਡਰਾਂ ਨੂੰ ਜ਼ਿਮਨੀ ਚੋਣ ਉੱਥੋਂ ਦੇ ਲੋਕਲ ਲੀਡਰਸ ਤੇ ਛੱਡ ਦਿੱਤੀ ਜਾਵੇ ਔਰ ਤੁਸੀਂ ਆਪਣੀ ਸਟ੍ਰੈਟਜੀ ਬਣਾਓ ਕਿ ਅੱਗੇ ਤੁਸੀਂ ਕੀ ਕਰਨਾ ਵਾ। ਮੇਰਾ ਖਿਆਲ ਆ ਕਿ ਕਾਂਗਰਸ ਨੂੰ ਚਾਹੀਦਾ ਵਾ ਕਿ ਉਹ ਸੋਚਣ ਕਿ ਸਾਡਾ ਵੋਟ ਸ਼ੇਅਰ ਦੋ ਹਜ਼ਾਰ ਉੱਨੀ ਤੋਂ ਥੱਲੇ ਕਿਉਂ ਆਇਆ। ਉਹਨਾਂ ਨੂੰ ਇਹ ਸੋਚਣ ਦੀ ਲੋੜ ਆ। ਭਾਜਪਾ ਨੂੰ ਸੋਚਣ ਦੀ ਲੋੜ ਹੈ ਵੀ ਅਠਾਰਾਂ ਪਰਸੈਂਟ ਸਾਨੂੰ ਵੋਟ ਸ਼ੇਅਰ ਮਿਲਿਆ, ਲੇਕਿਨ ਵੋਟ ਸੀਟਾਂ 'ਚ ਕਨਵਰਟ ਕਿਉਂ ਨਹੀਂ ਹੋਇਆ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਨੂੰ ਸੋਚਣ ਦੀ ਲੋੜ ਹੈ ਕਿ ਸਾਡਾ ਗ੍ਰਾਫ ਥੱਲੇ ਕਿਉਂ ਆ ਰਿਹਾ ਵਾ, ਲਗਾਤਾਰ ਗ੍ਰਾਫ ਕਿਉਂ ਥੱਲੇ ਆ ਰਿਹਾ ਵਾ, ਸਾਡਾ ਚਾਲੀ ਪਰਸੈਂਟ ਤੋਂ ਅਸੀਂ ਛੱਬੀ ਪਰਸੈਂਟ ਤੇ ਵੋਟ ਸ਼ੇਅਰ ਤੇ ਕਿਉਂ ਰਹਿ ਗਏ। ਅਕਾਲੀ ਦਲ ਨੂੰ ਮੇਰੇ ਖਿਆਲ ਸੋਚਣਾ ਚਾਹੀਦਾ ਵਾ ਵੀ ਆਪਣਾ ਆਪਣਾ ਘਰ ਕਿਵੇਂ ਸੰਭਾਲੀਏ। They have to put their house in order, ਔਰ ਉਹਨਾਂ ਨੂੰ ਉਹਨਾਂ ਨੂੰ ਪਹਿਲਾਂ ਲੀਡਰਸ਼ਿਪ ਦਾ ਮਸਲਾ ਸੋਲਵ ਕਰਨਾ ਚਾਹੀਦਾ ਵਾ। ਇੱਥੇ ਉਹਨਾਂ ਨੇ ਇੱਕ ਆਪਣੀ ਹਾਸੋ ਹੋਣਾ ਵਾਲੀ ਸਿਚੁਏਸ਼ਨ ਬਣਾ ਲਈ ਹੈ, ਔਰ ਨਾਲ ਨਾਲ ਲੀਡਰਸ਼ਿਪ ਦੇ ਨਾਲ ਨਾਲ ਉਹਨਾਂ ਨੂੰ ਇੱਕ ਜਿਹੜੀ ਪੰਥਕ ਵੋਟਰ ਤੋਂ ਚੈਲੰਜ ਮਿਲ ਰਹੀ ਹੈ, ਕਿਉਂਕਿ ਪੰਥਕ ਵੋਟਰ ਦੂਜੇ ਪਾਸੇ ਨੂੰ ਜਾ ਰਿਹਾ ਵਾ। ਸੋ ਮੁੱਖ ਤੌਰ ਤੇ ਮੇਰਾ ਆਪਣਾ ਖਿਆਲ ਆ ਕਿ ਦੋ ਹਜ਼ਾਰ ਸਤਾਈ ਵਾਸਤੇ ਪਾਰਟੀਆਂ ਨੂੰ ਤਿਆਰੀ ਕਰਨੀ ਚਾਹੀਦੀ ਹੈ, ਨਾ ਕਿ ਹਰ ਇੰਡੀਵਿਜੂਅਲ ਜ਼ਿਮਨੀ ਚੋਣ ਦੇ ਵਿੱਚ ਸਾਰੀ ਲੀਡਰਸ਼ਿਪ ਉੱਥੇ ਵੜੇ। ਔਰ ਮੈਨੂੰ ਲੱਗਦਾ ਵਾ ਕਿ ਇਸ ਵੇਲੇ ਦੋ ਹਜ਼ਾਰ ਸਤਾਈ ਦੀ ਤਿਆਰੀ ਕਿਸੇ ਪਾਰਟੀ ਵੱਲੋਂ ਵੀ ਨਹੀਂ ਕੀਤੀ ਜਾ ਰਹੀ, ਔਰ ਹੋਰ ਵੀ ਹਕੀਕਤ ਇਹ ਆ ਕਿ ਸ਼ਾਇਦ ਇਹ ਮੰਨਣ ਨੂੰ ਕੋਈ ਤਿਆਰ ਨਹੀਂ ਕਿ ਸਾਡੀ ਤਿਆਰੀ ਨਹੀਂ ਗੀ।